ਹਾਂਜੀ, tractor ਹੋ ਗਿਆ ਜੀ ਕੰਪਲੀਟ ਅੱਜ, ਫੋਰਡ 3000। ਪਿਛਲੀਆਂ ਵੀਡੀਓ ਦੇ ਵਿੱਚ ਆਪਾਂ ਇਸ tractor ਦੀ ਅੱਜ ਦੀ ਕੰਡੀਸ਼ਨ ਵੇਖੀ ਤੇ ਜੋ ਜੋ ਕੰਮ ਇਸ tractor ਦਾ ਹੋਇਆ ਪੇਂਟ ਦਾ, ਉਹ ਸਾਰਾ ਵੇਖਿਆ। ਅੱਜ ਇਹ tractor ਕੰਪਲੀਟ ਹੋ ਗਿਆ, ਸਾਰੇ ਕੰਮ ਹੋ ਗਏ ਨੇ ਇਸ tractor ਦੇ, ਫੁੱਲ ਪੇਂਟ ਤੇ ਬਾਕੀ ਦਾ ਜੋ ਫਿਟਿੰਗ ਦਾ ਕੰਮ ਸਾਰਾ ਕੰਪਲੀਟ ਆ। ਦੇਖੋ, ਬਹੁਤ ਸੋਹਣੀ ਲੁੱਕ ਦੇ ਵਿੱਚ ਤਿਆਰ ਹੋਇਆ ਹੈ tractor, ਫੋਰਡ 3000, ਪਿੰਡ ਵੇਰਕੇ ਵਾਲਾ। ਮਰਗਾੜ ਇਸ tractor ਨੂੰ ਪਾਏ ਨੇ ਸਪੈਸ਼ਲ। ਤੇ ਹੁੱਕ ਵੀ ਸਪੈਸ਼ਲ ਲੱਗੀ ਹੈ ਇਸ tractor ਨੂੰ, ਫੱਟੀ ਹੁੱਕ। ਰੇਡੀਅਲ ਪਾਏ ਨੇ ਟਾਇਰ। ਓਰੀਜਨਲ ਲੱਗੇ ਨੇ ਸਟਿੱਕਰ ਫੋਰਡ 3000 ਦੇ। ਤੇ ਰੰਗ ਦੀ ਕੁਆਲਿਟੀ ਦੇਖੋ, ਓਰੀਜਨਲ ਲੱਗੀ ਹੈ ਇਸ tractor ਨੂੰ grill, front grill. JAGJIT MOTOR GARAGEAMRITSAR, chache DE workshop ਤੇ tractor ਤਿਆਰ ਹੋਇਆ ਜੀ। ਜਿਨ੍ਹਾਂ ਵੀਰਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਸ tractor ਦੀ ਫੁੱਲ ਤਿਆਰੀ ਦੀਆਂ ਵੀਡੀਓ ਤੇ ਬਾਕੀ ਜੋ ਹੋਏ ਪੇਂਟ tractor, ਉਹਨਾਂ ਦੀਆਂ ਵੀਡੀਓ ਤੁਸੀਂ ਦੇਖ ਸਕੋ। ਅੱਜ ਇਹ tractor ਚੱਲਿਆ ਸਾਡੇ ਕੋਲੋਂ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।